24 ਜੂਨ 2022, ਯੂਪੀ ਦਾ ਜ਼ਿਲ੍ਹਾ ਆਗਰਾ ਦਾ ਇੱਕ ਇਲਾਕਾ ਨੰਗਲੀ ਮੇਵਾਤ ਦੀ ਇੱਕ ਸੁਸਾਇਟੀ ਓਮ ਸ਼੍ਰੀ ਪਲੈਟੀਨਮ ਦੇ ਗਾਰਡ ਨੂੰ ਇੱਕ ਜ਼ੋਰ ਦੀ ਆਵਾਜ਼ ਆਉਂਦੀ ਹੈ ਕਿ ਜਿਸ ਤਰ੍ਹਾਂ ਕਿ ਕੁਝ ਉੱਪਰਲੀ ਮੰਜ਼ਿਲ ਤੋਂ ਨੀਚੇ ਗਿਰਿਆ ਹੈ। ਤੇ ਜਿਸ ਤਰ੍ਹਾਂ ਹੀ ਉਹ ਆਵਾਜ਼ ਵਾਲੀ ਜਗ੍ਹਾ 'ਤੇ ਪਹੁੰਚਦਾ ਹੈ ਤੇ ਦੇਖਦਾ ਹੈ ਕਿ ਇੱਕ ਔਰਤ ਜਿਸ ਦੇ ਹੱਥ 'ਤੇ ਗਲਾ ਬੰਨ੍ਹਿਆ ਹੋਇਆ ਹੈ, ਉਹ ਨੀਚੇ ਜ਼ਮੀਨ 'ਤੇ ਡਿੱਗੀ ਪਈ ਹੈ ਤੇ ਉਸ ਦੇ ਨਜ਼ਦੀਕ ਦੋ ਤਿੰਨ ਵਿਅਕਤੀ ਖੜ੍ਹੇ ਹਨ। ਦੂਰ ਤੋਂ ਦੇਖਣ ਤੋਂ ਇਹ ਲੱਗ ਰਿਹਾ ਸੀ ਜਿਸ ਤਰ੍ਹਾਂ ਕਿ ਉਸਨੇ ਸੁਸਾਈਡ ਕੀਤਾ ਹੋਇਆ ਹੈ, ਲੇਕਿਨ ਦਰਅਸਲ ਜਦ ਪੁਲਿਸ ਦੀ ਜਾਂਚ ਹੁੰਦੀ ਹੈ ਤੇ ਸਾਹਮਣੇ ਆਉਂਦਾ ਹੈ ਕਿ ਇਹ ਸੁਸਾਈਡ ਨਹੀਂ ਸਗੋਂ ਉਸ ਦਾ ਕਤਲ ਕੀਤਾ ਗਿਆ ਹੈ ਤੇ ਕਤਲ ਦੀ ਸਾਰੀ ਇੰਸਟਰਕਸ਼ਨ ਇੱਕ ਫੋਨ 'ਤੇ ਦਿੱਤੀ ਜਾ ਰਹੀ ਸੀ। ਤੇ ਜਦ ਇਸ ਚੀਜ਼ ਦਾ ਖੁਲਾਸਾ ਹੁੰਦਾ ਹੈ ਤੇ ਲੋਕੀ ਇਹ ਸੁਣ ਕੇ ਬਹੁਤ ਹੈਰਾਨ ਹੁੰਦੇ ਹਨ। ਅੱਜ ਦੀ ਜੋ ਕਹਾਣੀ ਹੈ ਉਸ ਦੀ ਸ਼ੁਰੂਆਤ ਇੱਕ ਰਿਤਿਕਾ ਨਾਮ ਦੀ ਕੁੜੀ ਹੁੰਦੀ ਹੈ, ਜਿਸ ਦੇ ਪਰਿਵਾਰ ਦੇ ਵਿੱਚ ਉਸ ਦੇ ਪਿਤਾ ਜੋ ਕਿ ਇੱਕ ਬੂਟ ਫੈਕਟਰੀ ਦੇ ਵਿੱਚ ਕੰਮ ਕਰਦੇ ਸਨ, ਉਸ ਦੀ ਮਾਤਾ ਤੇ ਉਸ ਦਾ ਇੱਕ ਛੋਟਾ ਭਰਾ ਹੁੰਦਾ ਹੈ। ਤੇ ਅਕਸਰ ਰਿਤਿਕਾ ਆਪਣੀ ਮਾਂ ਦੇ ਨਾਲ ਤੇ ਛੋਟੇ ਭਰਾ ਦੇ ਨਾਲ ਗਾਜ਼ੀਆਬਾਦ ਆਪਣੇ ਨਾਨੀ ਦੇ ਘਰ ਜਾਂਦੀ ਸੀ ਤੇ ਉਸ ਨੂੰ ਇਰਦ ਗਿਰਦ ਦੇ ਸਾਰੇ ਲੋਕ ਜਾਣਦੇ ਸਨ। ਤੇ ਉਸਦੇ ਨਾਨੀ ਦੇ ਘਰ ਦੇ ਨਾਲ ਇੱਕ ਪੜੋਸ ਦਾ ਘਰ ਹੁੰਦਾ ਹੈ ਜਿੱਥੇ ਇੱਕ ਆਕਾਸ਼ ਨਾਮ ਦਾ ਮੁੰਡਾ ਰਹਿੰਦਾ ਹੈ ਤੇ ਉਹ ਵੀ ਰਿਤਿਕਾ ਨੂੰ ਚੰਗੇ ਤਰੀਕੇ ਨਾਲ ਜਾਣਦਾ ਸੀ ਕਿਉਂਕਿ ਆਪਸ ਵਿੱਚ ਉਹ ਇੱਕ ਦੂਜੇ ਨੂੰ ਮਿਲਦੇ ਜੁਲਦੇ ਰਹਿੰਦੇ ਸਨ। ਹੌਲੀ ਹੌਲੀ ਸਮਾਂ ਨਿਕਲਦਾ ਹੈ, ਉਹ ਦੋਨੋਂ ਵੱਡੇ ਹੁੰਦੇ ਹਨ ਤੇ ਆਕਾਸ਼ ਦੇ ਦਿਲ ਦੇ ਵਿੱਚ ਰਿਤਿਕਾ ਦੇ ਪ੍ਰਤੀ ਪਿਆਰ ਜਾਗ ਜਾਂਦਾ ਹੈ। ਤੇ ਉਹ ਇੱਕ ਦਿਨ ਜਦ ਰਿਤਿਕਾ 2014 ਨੂੰ ਰਿਤਿਕਾ ਜਦ ਆਪਣੇ ਨਾਨਕੇ ਘਰੇ ਆਉਂਦੀ ਹੈ ਤਾਂ ਜੋ ਆਕਾਸ਼ ਹੁੰਦਾ ਹੈ ਉਹ ਆਪਣੇ ਉਸ ਦੇ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਹੈ, ਉਸ ਨੂੰ ਪ੍ਰਪੋਜ਼ ਕਰਦਾ ਹੈ, ਪਰ ਅੱਗਿਓਂ ਰਿਤਿਕਾ ਇਸ ਚੀਜ਼ ਨੂੰ ਮਨ੍ਹਾ ਕਰ ਦਿੰਦੀ ਹੈ। ਪਰ ਜੋ ਆਕਾਸ਼ ਹੈ ਉਹ ਉਸ ਨੂੰ ਦਿਲੋਂ ਪਿਆਰ ਕਰਦਾ ਸੀ ਤੇ ਉਹ ਰਿਤਿਕਾ ਦਾ ਹਰ ਜਗ੍ਹਾ ਪਿੱਛਾ ਕਰਦਾ ਹੈ ਤੇ ਉਸ ਨੂੰ ਪ੍ਰਪੋਜ਼ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਹਰ ਜਗ੍ਹਾ 'ਤੇ ਰਿਤਿਕਾ ਉਸ ਨੂੰ ਮਨ੍ਹਾ ਕਰ ਦਿੰਦੀ ਹੈ। ਤੇ ਇਸ ਚੀਜ਼ ਦਾ ਆਕਾਸ਼ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਖਿਆਲ ਆਉਂਦਾ ਹੈ ਤੇ ਉਸ ਤੋਂ ਬਾਅਦ ਉਹ ਉਸਦੇ ਘਰ ਜਾ ਕੇ ਉਸਦਾ ਕਿਡਨੈਪ ਕਰ ਲੈਂਦਾ ਹੈ ਤੇ ਕਿਡਨੈਪ ਕਰਕੇ ਉਸ ਨੂੰ ਇੱਕ ਅਜਿਹੀ ਜਗ੍ਹਾ ਲੈ ਜਾਂਦਾ ਹੈ ਜਿੱਥੇ ਕਿਸੇ ਨੂੰ ਕੁਝ ਪਤਾ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਰਿਤਿਕਾ ਦੇ ਘਰ ਵਾਲੇ ਆਕਾਸ਼ ਦੇ ਖਿਲਾਫ ਇੱਕ ਰਿਪੋਰਟ ਵੀ ਦਰਜ ਕਰਾਉਂਦੇ ਹਨ ਕਿ ਉਸਨੇ ਉਹਨਾਂ ਦੀ ਕੁੜੀ ਨੂੰ ਕਿਡਨੈਪ ਕਰ ਲਿਆ ਹੈ ਤੇ ਪੁਲਿਸ ਨੂੰ ਵੀ ਉਹਨਾਂ ਬਾਰੇ ਕੁਝ ਨਹੀਂ ਪਤਾ ਲੱਗਦਾ। ਤੇ ਆਖਿਰ 7 ਦਿਨਾਂ ਦੇ ਬਾਅਦ ਉਹ ਦੋਨੋਂ ਆਪਣੇ ਆਪਣੇ ਘਰੇ ਪਹੁੰਚ ਜਾਂਦੇ ਹਨ ਤੇ ਇਹ 7 ਦਿਨਾਂ ਦੇ ਵਿੱਚ ਉੱਥੇ ਜੋ ਆਕਾਸ਼ ਹੁੰਦਾ ਹੈ ਉਹ ਰਿਤਿਕਾ ਦਾ ਦਿਲ ਜਿੱਤ ਲੈਂਦਾ ਹੈ। ਉਹ ਉਸ ਦੇ ਨਾਲ ਅਜਿਹੀ ਕੋਈ ਵੀ ਘਟਨਾ ਨਹੀਂ ਵਾਪਰਦੀ ਉਸ ਦੇ ਨਾਲ ਕਿ ਜੋ ਰਿਤਿਕਾ ਨੂੰ ਉਸ ਦੇ ਬਾਰੇ ਮਾੜੀ ਲੱਗੇ। ਤੇ ਰਿਤਿਕਾ ਉਸ ਨੂੰ ਕਹਿੰਦੀ ਹੈ ਕਿ ਉਹ ਉਸ ਦੇ ਨਾਲ ਵਿਆਹ ਨਹੀਂ ਕਰਵਾ ਸਕਦੀ ਕਿਉਂਕਿ ਇੱਕ ਤਾਂ ਉਹ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈ, ਦੂਜੇ ਉਸ ਦੇ ਕੋਲ ਕੋਈ ਜੋਬ ਨਹੀਂ ਹੈ। ਲੇਕਿਨ ਆਕਾਸ਼ ਉਹਨੂੰ ਕਹਿੰਦਾ ਹੈ ਕਿ ਮੈਂ ਇੱਕ ਰੇਲਵੇ ਦਾ ਟੈਸਟ ਦਿੱਤਾ ਸੀ ਜੋ ਕਲੀਅਰ ਹੋ ਚੁੱਕਾ ਹੈ ਤੇ ਮੈਨੂੰ ਜਲਦੀ ਹੀ ਜੋਬ ਮਿਲ ਜਾਏਗੀ। ਤੇ ਉਹ ਦੋਨੇ 7 ਦਿਨ ਦੇ ਵਿੱਚ ਕਾਫੀ ਸਮਾਂ ਇਕੱਠਾ ਬਿਤਾਉਂਦੇ ਹਨ, ਜਿਸ ਕਰਕੇ ਰਿਤਿਕਾ ਨੂੰ ਵੀ ਹੁਣ ਆਕਾਸ਼ 'ਤੇ ਭਰੋਸਾ ਹੋਣ ਲੱਗ ਪੈਂਦਾ ਹੈ। ਤੇ 7 ਦਿਨ ਬਾਅਦ ਜਦ ਠੀਕ ਉਹ ਆਪਣੇ ਘਰੇ ਪਹੁੰਚ ਜਾਂਦੇ ਹਨ, ਉਸ ਤੋਂ ਬਾਅਦ ਜੋ ਆਕਾਸ਼ ਹੁੰਦਾ ਹੈ ਉਸ ਨੂੰ ਪੁਲਿਸ ਫੜ ਲੈਂਦੀ ਹੈ, ਲੇਕਿਨ ਰਿਤਿਕਾ ਦੇ ਕਹਿਣ 'ਤੇ ਉਸ ਨੂੰ ਛੱਡ ਦਿੱਤਾ ਜਾਂਦਾ ਹੈ। ਅਤੇ ਹੁਣ ਰਿਤਿਕਾ ਆਪਣੇ ਘਰ ਵਾਲਿਆਂ ਨੂੰ ਆਕਾਸ਼ ਦੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਕਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਉਸਦੇ ਘਰ ਦੇ ਇਸ ਗੱਲ ਲਈ ਰਾਜ਼ੀ ਨਹੀਂ ਹੁੰਦੇ ਹਨ। ਪਰ ਰਿਤਿਕਾ ਆਪਣੀ ਜਿੱਦ 'ਤੇ ਅੜ ਜਾਂਦੀ ਹੈ ਅਤੇ ਇਸ ਜਿੱਦ ਕਰਕੇ ਰਿਤਿਕਾ ਦੇ ਘਰ ਵਾਲੇ ਉਸ ਦਾ ਵਿਆਹ ਆਕਾਸ਼ ਦੇ ਨਾਲ ਕਰਵਾ ਦਿੰਦੇ ਹਨ ਅਤੇ ਹੁਣ ਉਹਨਾਂ ਦਾ ਸਮਾਂ ਰਾਜ਼ੀ ਖੁਸ਼ੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਰਿਤਿਕਾ ਜੋ ਕਿ ਕੰਪਿਊਟਰ ਦੀ ਉਸਨੇ BSc ਕੀਤੀ ਹੋਈ ਸੀ, ਉਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਇੱਕ ਟੀਚਰ ਲੱਗ ਚੁੱਕੀ ਸੀ ਅਤੇ ਆਕਾਸ਼ ਵੀ ਆਪਣਾ ਬੈਗ ਲੈ ਕੇ ਰੋਜ਼ ਆਪਣੀ ਰੇਲਵੇ ਦੀ ਜੋਬ ਲਈ ਨਿਕਲ ਜਾਂਦਾ ਸੀ। ਲੇਕਿਨ ਰਿਤਿਕਾ ਨੂੰ ਇੱਕ ਦਿਨ ਸ਼ੱਕ ਹੁੰਦਾ ਹੈ ਕਿ ਆਕਾਸ਼ ਜੋ ਕਿ ਲੋਅਰ ਗ੍ਰੇਡ ਕਲਰਕ ਹੈ, ਉਹ ਘਰੇ ਆ ਕੇ ਵੀ ਸਾਰਾ ਦਿਨ ਲੈਪਟੋਪ 'ਤੇ ਲੱਗਾ ਰਹਿੰਦਾ ਹੈ, ਕਿ ਅਜਿਹਾ ਕਿਹੜਾ ਕੰਮ ਉਸ ਨੂੰ ਮਿਲਿਆ ਹੋਇਆ ਹੈ ਜੋ ਉਹ ਸਾਰਾ ਦਿਨ ਆਫਿਸ ਦੇ ਵਿੱਚ ਟਾਈਮ ਬਿਤਾਉਂਦਾ, ਉਸ ਤੋਂ ਬਾਅਦ ਘਰੇ ਆ ਕੇ ਵੀ ਉਸ ਕੰਮ ਨੂੰ ਕਰਨ ਲੱਗਿਆ ਰਹਿੰਦਾ ਹੈ। ਅਤੇ ਇਸ ਤੋਂ ਬਾਅਦ ਇੱਕ ਦਿਨ ਰਿਤਿਕਾ ਉਸ ਦਾ ਪਿੱਛਾ ਕਰਦੇ ਕਰਦੇ ਉਸ ਦੀ ਲੋਕੇਸ਼ਨ 'ਤੇ ਪਹੁੰਚਦੀ ਹੈ ਅਤੇ ਉਹ ਦੇਖਦੀ ਹੈ ਉਹ ਇੱਕ ਟੱਪਰੀ 'ਤੇ ਬੈਠ ਕੇ ਚਾਹ ਪੀ ਰਿਹਾ ਹੁੰਦਾ ਹੈ। ਅਤੇ ਜਦ ਇਸ ਚੀਜ਼ ਦਾ ਰਿਤਿਕਾ ਨੂੰ ਪਤਾ ਲੱਗ ਜਾਂਦਾ ਹੈ ਤਾਂ ਉਹਨਾਂ ਦੀ ਅਣਬਣ ਹੋਣੀ ਸ਼ੁਰੂ ਹੋ ਜਾਂਦੀ ਹੈ। ਅਤੇ ਇਸ ਤੋਂ ਬਾਅਦ ਜਦ ਹੌਲੀ ਹੌਲੀ ਆਕਾਸ਼ ਦੇ ਕੋਲ ਵੀ ਪੈਸੇ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ, ਉਹ ਰਿਤਿਕਾ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੰਦਾ ਹੈ ਅਤੇ ਹੱਦ ਤਦ ਹੋ ਜਾਂਦੀ ਹੈ ਜਦ ਉਹ ਰਿਤਿਕਾ ਦੇ ਸਕੂਲ ਦੇ ਵਿੱਚ ਪਹੁੰਚ ਕੇ ਉਸ ਨੂੰ ਬਾਲਾਂ ਤੋਂ ਫੜ ਕੇ ਘਸੀਟ ਕੇ ਘਰੇ ਲੈ ਕੇ ਆਉਂਦਾ ਹੈ। ਅਤੇ ਇਸ ਤੋਂ ਬਾਅਦ ਉਹਨਾਂ ਦੇ ਵਿੱਚ ਮਨਮੁਟਾਵ ਕਾਫੀ ਵੱਧ ਜਾਂਦਾ ਹੈ ਅਤੇ ਰਿਤਿਕਾ ਉਸ ਤੋਂ ਤਲਾਕ ਮੰਗਦੀ ਹੈ ਕਿ ਉਹ ਹੁਣ ਉਸ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਲੇਕਿਨ ਜੋ ਆਕਾਸ਼ ਹੁੰਦਾ ਹੈ ਉਹ ਅੱਗ ਬਬੂਲਾ ਹੋ ਜਾਂਦਾ ਹੈ ਅਤੇ ਆਪਣੇ ਕੁਝ ਰਿਸ਼ਤੇਦਾਰਾਂ ਨਾਲ ਮਿਲ ਕੇ ਉਸ ਨੂੰ ਸਾੜਨ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਰਿਤਿਕਾ ਦੇ ਘਰ ਵਾਲੇ ਉਸ ਨੂੰ ਬਚਾ ਲੈਂਦੇ ਹਨ, ਪਰ ਉਸ ਦਾ ਪੈਰ ਫਿਰ ਵੀ ਬੁਰੇ ਤਰੀਕੇ ਨਾਲ ਝੁਲਸ ਜਾਂਦਾ ਹੈ। ਅਤੇ ਇਸ ਤੋਂ ਬਾਅਦ ਰਿਤਿਕਾ ਆਕਾਸ਼ ਨੂੰ ਛੱਡ ਕੇ ਕੋਈ ਅਲੱਗ ਜਗ੍ਹਾ 'ਤੇ ਚਲੀ ਜਾਂਦੀ ਹੈ ਅਤੇ ਹੁਣ ਉਹ ਆਪਣੇ ਅਲੱਗ-ਅਲੱਗ ਟਿਕਾਣੇ ਬਦਲਦੀ ਰਹਿੰਦੀ ਹੈ ਤਾਂ ਕਿ ਆਕਾਸ਼ ਉਸ ਨੂੰ ਲੱਭ ਨਾ ਪਾਏ। ਅਤੇ ਇਹ ਚੀਜ਼ ਦਾ ਪਤਾ ਜੋ ਰਿਤਿਕਾ ਜਿਸ ਸਕੂਲ ਦੇ ਵਿੱਚ ਕੰਮ ਕਰਦੀ ਸੀ ਉਸ ਦਾ ਜੋ ਮਾਲਿਕ ਹੁੰਦਾ ਹੈ, ਜਿਸ ਦਾ ਨਾਮ ਵਿਪੁਲ ਹੁੰਦਾ ਹੈ, ਉਸ ਨੂੰ ਪਤਾ ਹੁੰਦਾ ਹੈ। ਤਾਂ ਉਹ ਰਿਤਿਕਾ ਨੂੰ ਕਹਿੰਦਾ ਹੈ ਕਿ ਮੈਂ ਵੀ ਆਪਣੀ ਵਾਈਫ ਤੋਂ ਅਲੱਗ ਲੈ ਰਿਹਾ ਹਾਂ, ਅਗਰ ਤੈਨੂੰ ਕੋਈ ਪ੍ਰੋਬਲਮ ਨਹੀਂ ਹੈ ਤੂੰ ਮੇਰੇ ਘਰੇ ਰਹਿ ਸਕਦੀ ਹੈ। ਅਤੇ ਫਿਰ ਉਹ ਹੁਣ ਉਹ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਹਨ, ਪਰ ਰਿਤਿਕਾ ਨੂੰ ਅਜੇ ਵੀ ਆਕਾਸ਼ ਦਾ ਡਰ ਸੀ। ਇਸ ਕਰਕੇ ਉਹ ਵਿਪੁਲ ਨੂੰ ਕਹਿੰਦੀ ਹੈ ਕਿ ਅਸੀਂ ਇਹ ਜਗ੍ਹਾ ਛੱਡ ਕੇ ਕਿਤੇ ਹੋਰ ਜਾਣਾ ਚਾਹੀਦਾ ਹੈ ਕਿ ਉੱਥੇ ਮੈਂ ਸੇਫ ਰਹਿ ਸਕਦੀ ਹਾਂ। ਅਤੇ ਇਸ ਤੋਂ ਬਾਅਦ ਉਹ ਦੋਨੋਂ ਐਗਰੀ ਹੁੰਦੇ ਹਨ। ਇਸ ਤੋਂ ਬਾਅਦ ਆਗਰੇ ਦੀ ਉਹ ਜੋ ਸੁਸਾਇਟੀ ਹੈ ਓਮ ਸ਼੍ਰੀ ਪਲੇਟੀਨਮ ਸੁਸਾਇਟੀ ਦੀ ਚੌਥੀ ਮੰਜ਼ਿਲ 'ਤੇ ਰਹਿਣਾ ਸ਼ੁਰੂ ਕਰ ਦਿੰਦੇ ਹਨ। ਅਤੇ ਹੁਣ ਹੌਲੀ ਹੌਲੀ ਸਮਾਂ ਨਿਕਲਦਾ ਹੈ, ਉਹ ਦੋਨੋਂ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਹਨ। ਅਤੇ ਜੋ ਰਿਤਿਕਾ ਹੁੰਦੀ ਹੈ ਉਹ ਸੋਸ਼ਲ ਮੀਡੀਆ 'ਤੇ ਵਾਇਰਲ ਹੋਣਾ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਹ ਸਕਿਨ ਪ੍ਰੋਡਕਟ ਦੀ ਐਡ ਦੇਣੀ ਸ਼ੁਰੂ ਕਰ ਦਿੰਦੀ ਹੈ, ਜਿਸ ਕਰਕੇ ਉਸਦੇ 40,000 ਤੋਂ ਵੱਧ ਇੰਸਟਾ 'ਤੇ ਵੀ ਜੋ ਫੋਲੋਅਰਸ ਬਣ ਜਾਂਦੇ ਹਨ। ਅਤੇ ਉਹ ਈਵੈਂਟ ਵੀ ਅਟੈਂਡ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਉਸ ਨੂੰ ਕਾਫੀ ਸਪੋਂਸਰਸ ਆਉਣੇ ਸ਼ੁਰੂ ਹੋ ਜਾਂਦੇ ਹਨ। ਅਤੇ ਉਹ ਰੀਲ ਜਿਸ ਤਰ੍ਹਾਂ ਉਸਦੀ ਫੇਮਸ ਹੋਣੀ ਸ਼ੁਰੂ ਹੋ ਜਾਂਦੀ ਹਨ ਅਤੇ ਇੱਕ ਦਿਨ ਅਚਾਨਕ ਉਸਦੀ ਰੀਲ ਆਕਾਸ਼ ਦੇ ਕੋਲ ਪਹੁੰਚਦੀ ਹੈ ਤੇ ਆਕਾਸ਼ ਦੇਖ ਕੇ ਉਸ ਦੀ ਜਲਨ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਸ ਨੂੰ ਮਾਰਨ ਦੀ ਪਲੈਨਿੰਗ ਬਣਾਉਣੀ ਸ਼ੁਰੂ ਕਰ ਦਿੰਦਾ ਹੈ। ਤੇ ਫਿਰ ਆਕਾਸ਼ ਨੂੰ ਉਸ ਦੀ ਲੋਕੇਸ਼ਨ ਦਾ ਪਤਾ ਲੱਗ ਜਾਂਦਾ ਹੈ ਤੇ ਉਹ ਤੇ ਉਸ ਦਾ ਇੱਕ ਦੋਸਤ ਉਸ ਲੋਕੇਸ਼ਨ 'ਤੇ ਪਹੁੰਚਦੇ ਹਨ। ਉਸ ਸੁਸਾਇਟੀ 'ਤੇ ਪਹੁੰਚ ਕੇ ਉਸ ਦੇ ਗਾਰਡ ਨੂੰ ਮਿਲਦੇ ਹਨ ਤੇ ਉਸ ਨੂੰ ਕਹਿੰਦੇ ਹਨ ਕਿ ਅਸੀਂ ਇੱਥੇ ਇੱਕ ਫਲੈਟ ਖਰੀਦਣਾ ਹੈ ਤੇ ਉਸ ਨੂੰ ਪੁੱਛ ਪੜਤਾਲ ਕਰਦੇ ਹਨ ਤੇ ਉਹ ਰਿਤਿਕਾ ਦੇ ਘਰ ਦਾ ਪਤਾ ਵਗੈਰਾ ਪਤਾ ਕਰਕੇ ਚਲੇ ਜਾਂਦੇ ਹਨ। ਇਸ ਤੋਂ ਬਾਅਦ ਅਗਲੇ ਦਿਨ 22 ਜੂਨ ਨੂੰ ਉਹ ਦੁਬਾਰਾ ਉਸ ਲੋਕੇਸ਼ਨ 'ਤੇ ਪਹੁੰਚਦੇ ਹਨ ਤੇ ਆਕਾਸ਼ ਆਪਣੀਆਂ ਦੋ ਮੂੰਹ ਬੋਲੀਆਂ ਭੈਣਾਂ ਕੁਸੁਮ ਤੇ ਕਾਜਲ, ਉਸ ਤੋਂ ਇਲਾਵਾ ਉਸਦੇ ਦੋ ਦੋਸਤ ਚੇਤਨ ਅਤੇ ਅਨਵਰ ਵੀ ਹੁੰਦੇ ਹਨ ਤੇ ਉਹ ਗਾਰਡ ਨੂੰ ਕਹਿੰਦੇ ਹਨ ਕਿ ਅਸੀਂ 601 ਫਲੈਟ ਦੇ ਵਿੱਚ ਜਾਣਾ ਹੈ ਤੇ ਗਾਰਡ ਨੂੰ ਵੀ ਉਹਨਾਂ 'ਤੇ ਸ਼ੱਕ ਨਹੀਂ ਹੁੰਦਾ, ਉਹਨਾਂ ਨੂੰ ਉਹ ਫੈਮਿਲੀ ਲੱਗਦੀ ਹੈ ਤੇ ਇਸ ਕਰਕੇ ਉਹਨਾਂ ਨੂੰ ਭੇਜ ਦਿੰਦਾ ਹੈ। ਤੇ ਇਸ ਤੋਂ ਬਾਅਦ ਅਸਲੀ ਖੇਲ ਸ਼ੁਰੂ ਹੁੰਦਾ ਹੈ ਤੇ ਆਕਾਸ਼ ਉਹਨਾਂ ਔਰਤਾਂ ਨੂੰ 400 ਜੋ ਚੌਥੀ ਮੰਜ਼ਿਲ ਹੁੰਦੀ ਹੈ ਉੱਥੇ ਲੈ ਜਾਂਦਾ ਹੈ ਤੇ ਉੱਥੇ ਜੋ ਜਿੱਥੇ ਰਿਤਿਕਾ ਰਹਿੰਦੀ ਹੈ ਤੇ ਉਸ ਔਰਤਾਂ ਨੂੰ ਅੱਗੇ ਕਰ ਦਿੰਦਾ ਹੈ। ਤੇ ਜਿਸ ਤਰ੍ਹਾਂ ਹੀ ਰਿਤਿਕਾ ਡੋਰ ਓਪਨ ਕਰਦੀ ਹੈ, ਉਹ ਪੰਜੇ ਲੋਕੀ ਉਹਨਾਂ ਦੇ ਘਰ ਦੇ ਅੰਦਰ ਐਂਟਰ ਕਰ ਜਾਂਦੇ ਹਨ ਤੇ ਉਹਨਾਂ 'ਤੇ ਹਮਲਾ ਕਰਦੇ ਹਨ, ਉਹਨਾਂ ਦੇ ਹੱਥ ਬੰਨ੍ਹ ਕੇ ਉਹਨਾਂ ਨਾਲ ਮਾਰ ਕੁਟਾਈ ਕਰਦੇ ਹਨ ਤੇ ਵਿਪੁਲ ਨੂੰ ਇੱਕ ਬਾਥਰੂਮ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਤੇ ਜੋ ਰਿਤਿਕਾ ਹੁੰਦੀ ਉਸਦੇ ਹੱਥ ਤੇ ਗਲਾ ਬੰਨ੍ਹ ਦਿੱਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਆਕਾਸ਼ ਉਸ ਨੂੰ ਆਪਣੇ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਰਿਤਿਕਾ ਸਾਫ਼ ਮਨਾ ਕਰ ਦਿੰਦੀ ਹੈ। ਤੇ ਇਸ ਤੋਂ ਬਾਅਦ ਜੋ ਆਕਾਸ਼ ਹੁੰਦਾ ਉਹ ਫੋਨ 'ਤੇ ਵੀ ਕਿਸੇ ਤੋਂ ਇੰਸਟਰਕਸ਼ਨਸ ਲੈ ਰਿਹਾ ਸੀ ਕਿ ਜਿਸ ਤਰ੍ਹਾਂ ਲੱਗ ਰਿਹਾ ਸੀ ਕਿ ਇਸ ਚੀਜ਼ ਦਾ ਮਾਸਟਰਮਾਈਂਡ ਕਿਤੇ ਬਾਹਰ ਬੈਠ ਕੇ ਉਹਨਾਂ ਨੂੰ ਇੰਸਟਰਕਸ਼ਨ ਦੇ ਰਿਹਾ ਹੈ। ਤੇ ਇਸ ਤੋਂ ਬਾਅਦ ਜਦ ਰਿਤਿਕਾ ਨਹੀਂ ਮੰਨਦੀ ਹੈ ਤੇ ਆਕਾਸ਼ ਉਸ ਨੂੰ ਘਸੀਟਦਾ ਹੋਇਆ ਬਾਲਕੋਨੀ 'ਚ ਲੈ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਚੌਥੀ ਮੰਜ਼ਿਲ ਤੋਂ ਨੀਚੇ ਹੇਠਾਂ ਸੁੱਟ ਦਿੰਦਾ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਤੇ ਉਹ ਇਸ ਚੀਜ਼ ਦੇ ਸਾਰੀ ਇਨਫੋਰਮੇਸ਼ਨ ਉਸ ਵਿਅਕਤੀ ਨੂੰ ਫੋਨ 'ਤੇ ਅਪਡੇਟ ਕਰ ਰਿਹਾ ਸੀ। ਇਸ ਤੋਂ ਬਾਅਦ ਉਹ ਤਿੰਨੇ ਲੋਕੀ ਪੰਜੇ ਲੋਕੀ ਨੀਚੇ ਆਉਂਦੇ ਹਨ ਤੇ ਉਸ ਨੂੰ ਦੇਖਦੇ ਹਨ ਕਿ ਉਹ ਜਿੰਦਾ ਹੈ ਕਿ ਨਹੀਂ, ਉਸਦੇ ਹੱਥ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਨ, ਪਰ ਇੰਨੇ ਨੂੰ ਵਿਪੁਲ ਵੀ ਆਪਣਾ ਜੋ ਬਾਥਰੂਮ ਦਾ ਕੱਚ ਦਾ ਜੋ ਉਹ ਖਿੜਕੀ ਹੁੰਦੀ ਹੈ ਉਸ ਨੂੰ ਖੋਲ੍ਹਦਾ ਹੈ ਤੇ ਇਰਦ ਗਿਰਦ ਦੇ ਲੋਕਾਂ ਨੂੰ ਇਕੱਠਾ ਕਰਦਾ ਹੈ ਤੇ ਗਾਰਡ ਵੀ ਜੋ ਗੇਟ ਹੁੰਦਾ ਹੈ ਸੁਸਾਇਟੀ ਦਾ ਉਸ ਨੂੰ ਬੰਦ ਕਰਕੇ ਉਸ ਜਗ੍ਹਾ 'ਤੇ ਪਹੁੰਚ ਜਾਂਦਾ ਹੈ ਜਿੱਥੇ ਰਿਤਿਕਾ ਦੀ ਲਾਸ਼ ਪਈ ਹੁੰਦੀ ਹੈ। ਤੇ ਇਸੇ ਦੌਰਾਨ ਉਸਦੇ ਜੋ ਦੋ ਸਾਥੀ ਹੁੰਦੇ ਨੇ ਉਹ ਉੱਥੋਂ ਭੱਜ ਜਾਂਦੇ ਹਨ, ਪਰ ਉਹ ਤਿੰਨੋਂ ਆਕਾਸ਼, ਕਾਜਲ ਤੇ ਕੁਸੁਮ ਫੜੇ ਜਾਂਦੇ ਹਨ। ਇਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਪੁਲਿਸ ਉਹਨਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤੇ ਹੁਣ ਅਜੇ ਵੀ ਇਹ ਮਾਮਲੇ ਦੇ ਵਿੱਚ ਉਹ ਤਿੰਨ ਗ੍ਰਿਫਤਾਰ ਹੋ ਗਏ ਸਨ, ਇਸ ਤੋਂ ਇਲਾਵਾ ਉਸਦੇ ਦੋ ਦੋਸਤ ਉੱਥੋਂ ਗਾਇਬ ਹੋ ਚੁੱਕੇ ਹਨ ਤੇ ਇਸ ਤੋਂ ਇਲਾਵਾ ਮਾਸਟਰਮਾਈਂਡ ਦਾ ਅਜੇ ਵੀ ਪਤਾ ਨਹੀਂ ਸੀ। ਪੁਲਿਸ ਨੂੰ ਫਿਰ ਇੱਕ ਨੰਬਰ ਹਾਸਿਲ ਹੁੰਦਾ ਹੈ ਉਸ ਦਿਨ ਜੋ ਬਾਈਕ 'ਤੇ ਆਕਾਸ਼ ਦੇ ਉਸ ਦੇ ਨਾਲ ਜੋ ਮੁੰਡਾ ਆਇਆ ਸੀ ਤੇ ਉਹ ਜੋ ਬਾਈਕ ਹੁੰਦੀ ਹੈ ਉਹ ਆਸ਼ਾ ਨਾਮ ਦੇ ਨਾਮ ਰਜਿਸਟਰ ਹੁੰਦੀ ਹੈ। ਜੋ ਉਸ ਦਿਨ ਉਹ ਮੁੰਡਾ ਆਇਆ ਸੀ ਉਸ ਦਾ ਨਾਮ ਅਨਿਲ ਧਰ ਸੀ। ਤੇ ਇਸ ਤੋਂ ਬਾਅਦ ਵੀ ਪੁਲਿਸ ਨੂੰ ਕੁਛ ਜ਼ਿਆਦਾ ਇਨਫੋਰਮੇਸ਼ਨ ਨਹੀਂ ਮਿਲਦੀ। ਫਿਰ ਆਕਾਸ਼ ਦਾ ਮੋਬਾਈਲ ਖੰਗਾਲਿਆ ਜਾਂਦਾ ਹੈ, ਉਸ ਦੇ ਵਿੱਚ ਇੱਕ ਨੰਬਰ 'ਤੇ ਲਗਾਤਾਰ ਗੱਲ ਕੀਤੀ ਜਾ ਰਹੀ ਸੀ ਤੇ ਇਹ ਨੰਬਰ ਸੀ ਡਾਕਟਰ ਦੀਪਾਲੀ ਦਾ, ਜੋ ਕਿ ਅਨਿਲ ਧਰ ਦੀ ਭੈਣ ਤੇ ਆਸ਼ਾ ਦੀ ਬੇਟੀ ਸੀ। ਤੇ ਅਨਿਲ ਧਰ ਦੀ ਜੋ ਭੈਣ ਦੀਪਾਲੀ ਸੀ ਉਹ ਹੀ ਸਾਰੀ ਇਸ ਕਤਲ ਦੀ ਇੰਸਟਰਕਸ਼ਨਸ ਦੇ ਰਹੀ। ਜਦ ਉਸਨੂੰ ਪਤਾ ਲੱਗ ਜਾਂਦਾ ਹੈ ਤੇ ਉਹ ਆਕਾਸ਼ ਦੇ ਨਾਲ ਗੱਲਬਾਤ ਕਰਕੇ ਉਸਨੂੰ 10 ਲੱਖ ਦਾ ਦੇਣ ਦਾ ਵੀ ਇਕਰਾਰ ਕੀਤਾ ਜਾਂਦਾ ਹੈ ਤੇ ਜੋ ਉਸ ਕੁੜੀ ਨੂੰ ਮਾਰਨ ਦਾ ਜੋ ਸਾਰਾ ਅਰੇਂਜਮੈਂਟ ਕੀਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਸਾਰਾ ਜੋ ਆਕਾਸ਼ ਹੁੰਦਾ ਹੈ, ਉਹ ਸਾਰਾ ਅਰੇਂਜਮੈਂਟ ਕਰਕੇ ਉਸ ਕੁੜੀ ਨੂੰ ਇਸ ਤਰੀਕੇ ਨਾਲ ਮਾਰਦਾ ਹੈ। ਤੇ ਇਸ ਤੋਂ ਬਾਅਦ ਵੀ ਪੁਲਿਸ ਜੋ ਹੈ ਦੀਪਾਲੀ ਨੂੰ ਗ੍ਰਿਫਤਾਰ ਨਹੀਂ ਕਰਦੀ ਹੈ। ਤੇ ਜੋ ਦੀਪਾਲੀ ਦਾ ਮਾਮੇ ਦਾ ਮੁੰਡਾ ਹੁੰਦਾ ਹੈ, ਉਹ ਜੋ ਰਿਤਿਕਾ ਦੇ ਘਰ ਵਾਲਿਆਂ ਨੂੰ ਉਹਨਾਂ ਨੂੰ ਕੋਰਟ 'ਤੇ ਬਾਹਰ ਮਿਲਦਾ ਹੈ ਤੇ ਉਹਨਾਂ ਨੂੰ ਡਰਾਉਂਦਾ ਧਮਕਾਉਂਦਾ ਹੈ ਕਿ ਤੁਸੀਂ ਆਪਣਾ ਕੇਸ ਵਾਪਿਸ ਲੈ ਲਓ। ਪਰ ਮੀਡੀਆ ਦੇ ਪ੍ਰੈਸ਼ਰ ਦੇ ਕਰਕੇ ਦੀਪਾਲੀ ਤੇ ਉਸ ਦੇ ਨਾਲ ਜੋ ਵੀ ਲੋਕ ਸ਼ਾਮਿਲ ਹੁੰਦੇ ਹਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ ਇਹ ਸਾਰੇ ਲੋਕ ਜੇਲ੍ਹ ਦੇ ਪਿੱਛੇ ਹਨ ਤੇ ਅਦਾਲਤ ਦਾ ਮਾਮਲਾ ਅਜੇ ਆਉਣਾ ਪੈਂਡਿੰਗ ਹੈ। ਜਦ ਅਦਾਲਤ ਦਾ ਮਾਮਲਾ ਆਏਗਾ, ਉਸ ਤੋਂ ਬਾਅਦ ਹੀ ਇਹ ਸਜ਼ਾ ਉਹਨਾਂ ਨੂੰ ਮਿਲ ਪਾਏਗੀ। ਮੇਰਾ ਮੇਨ ਮੋਟਿਵ ਜੋ ਤੁਹਾਨੂੰ ਇਹ ਕਹਾਣੀ ਸੁਣਾਉਣਾ, ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਦੇਣਾ ਹੈ।